ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਈ ਤਾਜ਼ੀਆਂ ਸੂਈਆਂ ਤੇ ਦੋ ਗੱਬਣਾਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ, ਠੀਕ ਠਾਕ ਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਚਮਕੌਰ ਸਿੰਘ ਜੀ, ਪਿੰਡ ਸੈਦੋਕੇ ਜੀ, ਮੋਗਾ ਜੀ, ਨਿਹਾਲ ਸਿੰਘ ਵਾਲਾ ਜੀ।
ਪਿੰਡ, ਜ਼ਿਲ੍ਹਾ ਜੀ, ਤਹਿਸੀਲ ਬਾਈ, ਨੇੜੇ ਪਿੰਡ ਸੈਦੋਕਿਆਂ ਦੇ।
ਨਿਹਾਲ ਸਿੰਘ ਵਾਲਾ ਜੀ, ਮੰਦੇ ਗਾਜੀਆਣਾ ਬੁਰਜ ਨੂਰ ਜੀ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ।
99686 0358।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਣਾ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਬਈ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਜੀ।
ਠੀਕ ਆ, ਬੱਚਾ ਕੀ ਹੈ ਬਾਈ?
ਇਹਦੇ ਮਗਰ ਬੱਸਾ ਜੀ।
ਬੱਚਾ ਬਾਈ। ਤੇ ਕਿੰਨਾ ਕੁ ਬੋਲਾ ਰੈਡੀ ਆ?
ਦੁੱਧ ਦੇ ਕੋਲੇ 16 ਕਿਲੋ ਹੋਣੀ ਜੀ।
ਨੈਟ ਤਿਆਰ ਆ ਬਾਈ?
ਹਾਂਜੀ ਨਾ।
ਪੰਜ ਦੋੜਾਂ ਕੇ ਝੋਲੇ ਬਾਈ?
ਚੁਆਈ ਦੀ ਸੀਲ ਠੰਡੀ, ਹਾਂਜੀ, ਭਾਵੇਂ ਤੋੜਾ।
ਬਹੁਤ ਠੀਕ ਆ। ਆਰਡਰ ਬਾਈ ਕਮਾਲ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ, ਆਰਡਰ ਵੀ ਕਮਾਲ ਦਾ। ਲੈ ਠੰਡੀ ਸੀਲ ਪੂਰੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਪੂਰੀ ਕਰਮ ਵਾਲੀ ਠੰਡੀ ਸੀਲ ਆ।
ਸੀਲ ਠੰਡੀ ਬਹੁਤ ਹੈ ਜੀ, ਭਾਵੇਂ ਦੋਨੇ ਪਾਸੇ ਬਹਿ ਕੇ ਜੂ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਫੁੱਲ ਚੰਗੀ ਆ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਂਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ ਤੇ ਕੱਦ ਵੱਡ ਚੰਗਾ, ਰੰਗ ਰੂਪ ਚੰਗਾ ਗਾ। ਬਾਕੀ ਤੋਰਾ ਤਾਰਾ ਵੀ ਚੰਗਾ ਬਾਈ। ਮੁੱਲ ਕੀ ਆ ਬਾਈ ਇਹਦਾ?
ਇਹਦਾ ਮੁੱਲ 65,000, 60,000 ਦੀ ਦੇ ਦਾਂਗੇ।
ਮੁੱਲ ਠੀਕ ਆ, 65,000 ਰੁਪਿਆ ਮੁੱਲ ਆ। ਬਾਈ ਕਹਿੰਦਾ 60,000 ਦੀ ਬੈੜ ਜਿਹੜੀ ਦੇ ਦਿਆਂਗੇ। ਫੇਸ ਚੰਗਾ, ਬੋਦੀ ਬਾਦੀ ਬਹੁਤ ਚੰਗੀ ਆ, ਚੰਗੀ ਆ ਬਾਈ ਬੈੜ। ਬਾਕੀ ਠੰਡੀ ਸੀਲ ਆ, ਬਾਈ ਨੇ ਹੱਥ ਉੱਤੇ ਫੇਰ ਕੇ ਦਿਖਾਇਆ।
ਬਰਫ ਵਰਗੇ ਭਾਵੇਂ ਦੋਨੇ ਪਾਸੇ ਬਹਿ ਕੇ ਚੋਈ ਜਾਓ।
ਠੀਕ ਆ ਬਾਈ। ਆਰਡਰ ਬਾਈ ਲੈ ਪਛਾਣ ਤੋਂ ਵੀ ਬਹੁਤ ਚੰਗਾ, ਥਣ ਥੁਣ ਪੂਰਾ ਚੰਗਾ ਗਾ। ਅੱਗੇ ਬਾਈ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਸੂਈ ਬਈ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਜ ਹੋ ਗਏ 10 ਦਿਨ ਜੀ।
ਠੀਕ ਆ, ਬੱਚਾ ਕੀ ਆ ਬਾਈ?
ਇਹਦੇ ਮਗਰੇ ਬੱਸੇ ਹੈ ਜੀ।
ਠੀਕ ਆ ਬਾਈ, ਕਿੰਨਾ ਕੁ ਨੈਟ ਤਿਆਰ ਆ ਬਾਈ?
ਦੁੱਧ ਇਹਦੇ ਕੋਲੇ 15 ਕਿਲੋ ਤਿਆਰ ਹੋ ਨੈਟ ਹੀ ਹਾਂਜੀ।
ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਕਰਮ ਵਾਲੀ ਦੀ ਬਹੁਤ ਚੰਗੀ ਆ, ਕੱਦ ਵੱਡ ਚੰਗਾ, ਥਣ ਲੇਵਾ ਵੀ ਨੇੜੇ ਤੋਂ ਚੈੱਕ ਕਰਵਾ। ਫੇਸ ਬਿਊਟੀ ਚੈੱਕ ਕਰੋ ਬਾਈ, ਬੋਦੀ ਬਾਦੀ ਬਹੁਤ ਚੰਗੀ ਆ, ਪ੍ਰਿੰਟ ਪ੍ਰੁੰਟ ਵੀ ਕਰਮ ਵਾਲੀ ਦਾ ਚੰਗਾ, ਤੋਰਾ ਤਾਰਾ ਬਹੁਤ ਚੰਗਾ ਕਰਮ ਵਾਲੀ ਦਾ। ਆਰਡਰ ਵੀ ਬਹੁਤ ਸੋਹਣਾ ਤਿਆਰ ਕਰਿਆ ਤੇ ਤਕਰੀਬਨ ਬਾਈ ਚਵਾਈ ਦਾ ਹੁਣ ਟਾਈਮ ਹੀ ਆ ਹਨਾ ਬਾਈ। ਮੁੱਲ ਬਾਈ ਇਹਦਾ?
ਇਹਦਾ ਮੁੱਲ 60,000, 55,000 ਦੀ ਦੇ ਦਾਂਗੇ ਜੀ।
ਠੀਕ ਆ, 60,000 ਰੁਪਿਆ ਬਾਈ ਨੇ ਮੁੱਲ ਰੱਖਿਆ ਤੇ 55,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਬੋਦੀ ਬਾਦੀ ਬਹੁਤ ਚੰਗੇ, ਥਣ ਦੇਖੋ ਬਾਈ, ਨਾੜਾਂ ਨੂੜਾਂ ਪੂਰੀਆਂ ਚੰਗੀਆਂ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਮੁੱਠੀ ਵਾਲਾ ਥਣ ਲੱਗਿਆ।
ਚੁਆਈ ਨੂੰ ਬਹੁਤ ਠੰਡੀ ਆਈ ਚੋਣ ਨੂੰ।
ਠੀਕ ਆ ਬਾਈ, ਚਵਾਈ ਚੁਈ ਪੂਰੀ ਚੰਗੀ ਆ।
ਹਾਂਜੀ ਹਾਂਜੀ, ਬਹੁਤ ਚੰਗੀ ਹੈ ਚੁਆਈ, ਚੋਣ ਬਹੁਤ ਠੰਡੀ ਹੈ।
ਠੀਕ ਆ ਬਾਈ। ਲੈ ਆਰਡਰ ਬਾਈ ਬਹੁਤ ਚੰਗਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ ਹਜੇ ਜੀ 12-13 ਦਿਨ ਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹਦਾ 25-26 ਕਿਲੋ ਦਾ ਰਿਕਾਰਡ ਆ ਜੀ।
ਫੇਸ ਬਿਊਟੀ ਚੰਗੀ ਆ, ਬੋਦੀ ਚੰਗੀ ਆ, ਕੱਦ ਵੱਡਾ ਚੰਗਾ। ਥਣ ਦੇਖੋ ਬਾਈ, ਥਣ ਬਹੁਤ ਚੰਗਾ, ਹਜੇ ਕੱਚੀ ਕੱਚੀ ਆ, ਦਿਨ ਕਰਮ ਵਾਲੀ ਲੈਂਦੀ ਆ। ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ।
ਇਹ ਬਣੂ ਬਣੂ ਬਥੇਰੀ ਸੋਹਣੀ ਹੈ।
ਢਿੱਲਾਂ ਦੇਖੋ ਲੈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੂਣਾਗਾ। ਤੋੜ ਕੇ ਦਿਖਾ ਦੇ ਬਾਈ। ਇਧਰੋਂ ਵੀ ਬਾਈ ਨਾੜਾਂ ਨੂੜਾਂ ਦਿਖਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਚੀ ਕੱਚੀ ਆ, ਦਿਨ ਲੈਂਦੀ ਆ ਕਰਮ ਵਾਲੀ, ਅਡਰ ਵਧੀਆ ਤਿਆਰ ਕਰੂਗੀ। ਬਾਕੀ ਦੁੱਧ ਦਾ ਰਿਕਾਰਡ ਚੰਗਾ ਗਾ ਬਾਈ, ਢਾਂਚਾ ਵੀ ਚੰਗਾ ਬੈਠਦਾ। ਮੁੱਲ ਬਾਈ ਇਹਦਾ?
ਇਹਦਾ ਮੁੱਲ 65,000, 60 ਦੀ ਦੇ ਦਾਂਗੇ।
ਠੀਕ ਆ, 65,000 ਰੁਪਇਆ ਮੁੱਲ ਆ, 60,000 ਦੀ ਬਾਈ ਕਹਿੰਦਾ ਵੈੜ ਦੇ ਦਿਆਂਗੇ। ਫੇਸ ਫੂਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਚੰਗੀ ਆ ਵੈੜ, ਸਮੀ ਪਲੀ ਆ ਬਾਈ। ਢਿੱਲਾਂ ਢੁੱਲਾਂ ਦੇਖੋ ਬਾਈ।
ਕੱਚੀ ਹੈ ਜੀ, ਸਾਂਭਣ ਵਾਲਾ ਕੋਈ ਹੈ ਬਸ ਜੀ।
ਠੀਕ ਹੈ ਬਾਈ। ਅੱਗੇ ਬਾਈ ਲਾਸਟ ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਇਹ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂ 15 ਦਿਨ, 12 ਦਿਨ, 14 ਦਿਨ ਬਸ ਹੈ ਕੁਛ ਜੀ।
ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹਦਾ ਦੁੱਧ 28 29 ਕਿਲੋ ਦਾ ਰਿਕਾਰਡ ਹੈ ਜੀ।
ਕੱਦ ਵਿੱਡ ਚੰਗਾ, ਫੇਸ ਚੰਗਾ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਥਣ ਬਹੁਤ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ, ਨਾੜਾਂ ਨੂੜਾਂ ਬਹੁਤ ਚੰਗੀਆਂ ਬਾਈ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ, ਪ੍ਰਿੰਟ ਪ੍ਰੁੰਟ ਵੀ ਚੰਗਾ, ਤੋਰਾ ਤਾਰਾ ਬਹੁਤ ਚੰਗਾ, ਢਿੱਲਾਂ ਢੁੱਲਾਂ ਬਾਈ ਬਹੁਤ ਪਈਆਂ ਨੇ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੂਣਾਗਾ। ਕੀ ਮੁੱਲ ਆ ਬਾਈ ਇਹਦਾ?
ਇਹਦਾ ਮੁੱਲ 1.5 ਆ ਜੀ, 95,000 ਦੀ ਦੇ ਦਾਂਗੇ ਜੀ।
ਠੀਕ ਆ, 1,05,000 ਰੁਪਇਆ ਮੁੱਲ ਆ, 95,000 ਦੀ ਬਾਈ ਕਹਿੰਦਾ ਬੈੜ ਆ ਜਿਹੜੀ ਆਪਾਂ ਦੇ ਦਿਆਂਗੇ।
ਬਣੂ ਬਥੇਰੀ ਹੈ, ਕੱਚੀ ਕੱਚੀ ਹੈ ਬਸ।
ਭਾਂਡੇ ਭੁੰਡੇ ਦੀ ਪੂਰੀ ਖੁੱਲੀ ਆ, ਬਣੂਗੀ ਸਹੀ ਗੱਲ ਆ, ਬਹੁਤ ਆ, ਕੱਚੀ ਕੱਚੀ ਆ, ਬਲ ਢਿੱਲਾਂ ਬਹੁਤ ਨੇ। ਆ ਸਾਰੀਆਂ ਬਲ ਢਿੱਲਾਂ ਦਿਖਾ ਦੇ ਬਈ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਣਾ ਕਰਮ ਵਾਲੀ ਨੇ। ਲੈ ਲੈ, ਬਹੁਤ ਕੱਚੀ ਪਈ ਆ ਹਨਾ ਬਈ ਹਜੇ, ਮੈਂ ਕਹਿੰਦਾ ਬਣੂਗੀ ਬਹੁਤ, ਥਣ ਥੁਣ ਵੀ ਕਮਾਲ।
ਹਾਂਜੀ ਹਾਂਜੀ, ਕੱਚੀ ਪਈ ਹੈ। ਹਾਂਜੀ ਹਾਂਜੀ, ਦੁੱਧ ਦਾ ਗਾਰੰਟੀ ਵਾਲੀ ਹੈ ਜੀ। ਬਾਕੀ ਥਣ ਥਣ ਬਹੁਤ ਚੰਗਾ ਲੱਗਿਆ।
ਸਹੀ ਗੱਲ ਆ ਬਈ। ਹਾਂ ਬਈ, ਨਾੜਾਂ ਨੂੜਾਂ ਚੰਗੀਆਂ, ਮੁੱਲ ਵੀ ਜਾਇਜ਼ ਆ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਕਿਸੇ ਵੀਰ ਨੂੰ ਬਈ ਚਾਰੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।